ਨਸ਼ਿਆਂ ਦੀ ਦਲਦਲ 'ਚ ਫਸ ਰਹੀ ਜਵਾਨੀ ਨੂੰ ਸੇਧ ਦਿੰਦਿਆਂ ਫ਼ਾਜ਼ਿਲਕਾ ਦੇ ਰਹਿਣ ਵਾਲੇ 6 ਸਾਲ ਦੇ ਬੱਚੇ ਮੁਹੱਬਤ ਨੇ ਅਬੋਹਰ ਤੋਂ ਅਯੋਧਿਆ ਤੱਕ 1100 ਕਿਲੋਮੀਟਰ ਲਗਾਈ ਦੌੜ। ਡੀਜੀਪੀ ਪੰਜਾਬ, ਡੀਆਈਜੀ ਫਿਰੋਜ਼ਪੁਰ ਰੇਂਜ ਅਤੇ ਐਸਐਸਪੀ ਫ਼ਾਜ਼ਿਲਕਾ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਇਸ ਮੁਹਿੰਮ ਦੇ ਵਿੱਚ ਜੋ ਵੀ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ, ਉਸ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਦਿੱਤਾ ਜਾ ਰਿਹਾ ਹੈ। ਮੁਹੱਬਤ ਨੇ 14 ਦਸੰਬਰ 2024 ਨੂੰ ਅਬੋਹਰ ਤੋਂ ਦੌੜ ਸ਼ੁਰੂ ਕੀਤੀ ਸੀ ਅਤੇ 11 ਜਨਵਰੀ 2025 ਨੂੰ ਸ਼੍ਰੀ ਰਾਮਚੰਦਰ ਜੀ ਦੀ ਜਨਮ ਭੂਮੀ ਅਯੋਧਿਆ ਪਹੁੰਚਿਆ ਸੀ। ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਅਤੇ ਐਸਐਸਪੀ ਫ਼ਾਜ਼ਿਲਕਾ ਵਰਿੰਦਰ ਸਿੰਘ ਬਰਾੜ ਨੇ ਮੁਹੱਬਤ ਅਤੇ ਉਸਦੇ ਮਾਤਾ-ਪਿਤਾ ਦਾ ਹੌਸਲਾ ਵਧਾਇਆ ਅਤੇ ਬੱਚੇ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ।
ਬੜੀ ਖੁਸ਼ੀ ਹੋਈ ਜੀ ਜਾਣ ਕੇ ਕਿ ਇੰਨੀ ਛੋਟੀ ਉਮਰ ਦੇ ਵਿੱਚ, 6 ਸਾਲਾਂ ਦਾ ਬੱਚਾ ਹੈ ਤੇ ਇਹਨੇ ਇੰਨੀ ਵੱਡੀ ਉਪਲਬਧੀ ਕੀਤੀ ਹੈਗੀ ਆਪਦੀ ਜ਼ਿੰਦਗੀ ਦੇ ਵਿੱਚ। ਬਹੁਤ ਇੱਕ ਅੱਛਾ ਕੰਮ ਕਰ ਰਿਹਾ ਹੈਗਾ। ਬਾਕੀ ਆਪਦੀ ਸਿਹਤ ਦਾ ਤਾਂ ਧਿਆਨ ਰੱਖ ਹੀ ਰਿਹਾ ਤੇ ਲੋਕਾਂ ਤੱਕ ਵੀ ਇੱਕ ਬਹੁਤ ਹੀ ਅੱਛਾ ਸੁਨੇਹਾ ਦੇ ਰਿਹਾ ਹੈ। ਬਹੁਤ ਖੁਸ਼ੀ ਹੋ ਰਹੀ ਹੈ ਜੀ, ਪੰਜਾਬ ਦਾ ਬੱਚਾ, ਬੜਾ ਨਾਮ ਰੋਸ਼ਨ ਕੀਤਾ ਪੰਜਾਬ ਦਾ।
ਹੋਰ ਵੀ ਕਈ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਵੀ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ।
ਹਾਂਜੀ, ਇਹਨਾਂ ਦੇ ਫਾਦਰ ਸਾਹਿਬ ਦੇ ਨਾਲ ਗੱਲ ਹੋਈ ਹੈ ਕਿ ਇਹਨੂੰ ਬੱਚੇ ਨੂੰ ਤੇ ਹੋਰ ਵੀ ਬੱਚਿਆਂ ਨੂੰ ਪ੍ਰੇਰਿਤ ਕਰਨਗੇ ਕਿ ਨਸ਼ੇ ਵੱਲ ਨਾ ਜਾਣ, ਨੌਜਵਾਨਾਂ ਨੂੰ ਪ੍ਰੇਰਿਤ ਕਰਨਗੇ ਤੇ ਉੱਥੇ ਆਪਦੇ ਪਿੰਡ ਕਿੱਲਿਆਂ ਲਈ ਇਹਨਾਂ ਨੇ ਫੰਕਸ਼ਨ ਵੀ ਕਰਨਾ ਹੈਗਾ। ਇਸ ਬਾਬਤ ਇਹ ਪੰਜਾਬ ਦੇ ਵਿੱਚ ਵੀ ਟਰੈਵਲ ਕਰਨਗੇ, ਅੱਡ-ਅੱਡ ਥਾਵਾਂ ਤੇ ਜਾਣਗੇ ਤੇ ਬੜਾ ਅੱਛਾ ਲੱਗਿਆ ਜੀ ਸੁਣ ਕੇ, ਜਦੋਂ ਸੁਸਾਇਟੀ ਦੇ ਵਿੱਚੋਂ ਹੀ ਇਦਾਂ ਦਾ ਉਪਰਾਲਾ ਆਉਂਦਾ ਤਾਂ ਬੜਾ ਅੱਛਾ ਲੱਗਦਾ। ਸਾਡਾ ਫੁੱਲ ਸਪੋਰਟ ਹੈ ਇਹਨਾਂ ਨੂੰ ਤੇ ਅਸੀਂ ਇਹਨਾਂ ਦੇ ਨਾਲ ਹਾਂ।
ਤਾਂ ਕਿਤੇ ਨਾ ਕਿਤੇ ਮੈਮ, ਹੋਰ ਵੀ ਬੱਚਿਆਂ ਦਾ ਹੌਸਲਾ ਵਧਿਆ, ਜਿਵੇਂ ਤੁਹਾਡੇ ਵੱਲੋਂ ਸਪੈਸ਼ਲੀ ਇੱਥੇ ਬੁਲਾ ਕੇ ਇਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਹੈ, ਤਾਂ ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਮੈਸੇਜ ਹੈ ਜੀ, ਜਿਹੜੀ ਆਪਾਂ ਡਰੱਗਸ ਹੈਗੀ, ਇਹ ਜਿਹੜਾ ਲੜਾਈ ਹੈਗੀ ਹੈ, ਇਹ ਇਕੱਲੇ ਪ੍ਰਸ਼ਾਸਨ ਦੀ ਨਹੀਂ ਪਰ ਸੁਸਾਇਟੀ ਦੀ ਹੈ, ਅੰਦਰੂਨੀ ਲੜਾਈ ਹੈ, ਲੋਕਾਂ ਦੀ ਆਪਦੀ ਹੈ। ਆਪਦੀ will power strong ਹੋਣੀ ਚਾਹੀਦੀ ਹੈ, ਨੇਕ ਕੰਮ ਕਰਨਾ ਚਾਹੀਦਾ ਹੈਗਾ, ਸਪੋਰਟਸ ਕੰਪੀਟੀਸ਼ਨ ਹੈਗੇ ਆ, ਆਪਦੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ, ਆਪਦਾ ਖਾਣ ਪਾਣ ਦਾ ਧਿਆਨ ਰੱਖਣਾ ਚਾਹੀਦਾ। ਇਹਨਾਂ ਚੀਜ਼ਾਂ ਨੂੰ ਲੋਕਾਂ ਨੂੰ ਆਪਦੇ ਪੁਰਾਣੇ ਟਾਈਮ ਤੇ ਜੋ ਵੀ ਲੋਕ ਆਪਦੀ ਸਿਹਤ ਵਾਸਤੇ ਉਪਰਾਲੇ ਕਰਦੇ ਸੀ, ਉਹੋ ਜਿਹੇ ਉਪਰਾਲੇ ਆਪਾਂ ਨੂੰ ਕਰਨੇ ਪੈਣੇ ਆਪਦੀ ਸਿਹਤ ਨੂੰ ਠੀਕ ਰੱਖਣ ਵਾਸਤੇ। ਬੜਾ ਅੱਛਾ ਲੱਗ ਰਿਹਾ ਜੀ ਇਹਨਾਂ ਨੂੰ ਮਿਲ ਕੇ ਸਾਨੂੰ।
ਮੈਡਮ, ਪੰਜਾਬ ਪੁਲਿਸ ਨਸ਼ੇ ਨੂੰ ਲੈ ਕੇ ਵੈਸੇ ਹੀ ਪੱਬਾਂ ਭਾਰ ਹੈ, ਹੁਣ ਖੇਡਾਂ ਵੀ ਕਰਵਾਈਆਂ ਜਾਣਗੀਆਂ, ਸਿਵਲ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰੋਲ ਰਹੇਗਾ?
ਸਾਡਾ ਇਹਨਾਂ ਦੇ ਨਾਲ ਹੈਗਾ ਜੀ, ਅਸੀਂ ਪਿੰਡ-ਪਿੰਡ ਜਾਵਾਂਗੇ, ਐਸਐਸਪੀ ਸਾਹਿਬ ਤੇ ਮੈਂ ਵੀ ਜਾਵਾਂਗੇ, ਅਸੀਂ ਜਾਵਾਂਗੇ, ਵਿਲੇਜ ਡਿਫੈਂਸ ਕਮੇਟੀਆਂ ਨੂੰ ਮਿਲਾਂਗੇ, ਲੋਕਾਂ ਨੂੰ ਮਿਲਾਂਗੇ, ਉਹਨਾਂ ਦਾ ਫੀਡਬੈਕ ਲਵਾਂਗੇ। ਤੋ ਸਾਡੀ ਮੀਟਿੰਗ ਵੀ ਹੁੰਦੀ ਰਹਿੰਦੀ ਹੈ। ਅੱਜ ਵੀ ਸਾਡੀ ਇੱਕ ਐਨਕੋਰਡ ਦੀ ਮੀਟਿੰਗ ਹੈਗੀ ਹੈ, ਜਿਹਦੇ ਵਿੱਚ ਅਸੀਂ ਆਪਦੀ ਜੋ ਵੀ ਡੇਟਾ ਹੈਗਾ ਉਹ ਸ਼ੇਅਰ ਕਰਦੇ ਹੈਗੇ ਆ। ਸੋ ਸਾਡਾ ਉਪਰਾਲਾ ਨਾਲ ਚੱਲਦਾ ਰਹਿੰਦਾ ਹੈ ਜੀ ਪੁਲਿਸ ਤੇ ਸਿਵਲ ਦਾ, ਤੇ ਅਸੀਂ ਲੋਕਾਂ ਦੇ ਨਾਲ ਵੀ ਹੈ, ਜੋ ਇਹੋ ਜਿਹੇ ਐਨਜੀਓਜ਼ ਜਾਂ ਕੋਈ ਲੋਕ ਇਹੋ ਜਿਹਾ ਉਪਰਾਲਾ ਕੋਈ ਵੀ ਕਰਨਾ ਚਾਹਣਗੇ ਐਂਟੀ ਡਰੱਗਸ, ਅਸੀਂ ਲੋਕਾਂ ਦੇ ਨਾਲ।
ਇਹ ਜੀ ਆਪਣਾ ਕੀ ਕਹਿੰਦੇ ਨੇ, ਪਤਾ ਹੀ ਹੈ, ਮੁਹੱਬਤ ਜਿਹੜਾ ਹੈਗਾ ਅਯੋਧਿਆ ਗਿਆ, ਉੱਥੇ ਬੜਾ ਮਾਨ ਸਨਮਾਨ ਮਿਲਿਆ ਤੇ ਮੈਂ ਇਹਨਾਂ ਦੀ ਫੈਮਿਲੀ ਨੂੰ ਮੁਬਾਰਕਬਾਦ ਦਿੰਦਾ।
ਬਹੁਤ ਹੀ ਅੱਛਾ, ਮਤਲਬ ਇਹ ਬੱਚੇ ਸਾਡੇ ਰੋਲ ਮਾਡਲ ਨੇ। ਸੀਐਮ ਸਰ ਨੇ ਥੋੜ੍ਹੇ ਦਿਨ ਪਹਿਲਾਂ ਮੀਟਿੰਗ ਕਿਹਾ ਹੈਗਾ ਕਿ ਆਪਾਂ ਡਰੱਗਸ ਨੂੰ ਜਿਹੜਾ ਹੈਗਾ ਜੜ੍ਹਾਂ ਤੋਂ, ਪਿੰਡ ਲੈਵਲ ਤੋਂ, ਪੰਚਾਇਤ ਲੈਵਲ ਤੋਂ ਫੜੋ, ਤੇ ਇਹ ਸਾਡਾ ਬੱਚਾ ਐਡਾ ਵੱਡਾ ਰੋਲ ਮਾਡਲ ਹੈ। ਤੇ ਹੁਣ ਜਿਵੇਂ ਪਤਾ ਲੱਗ ਰਿਹਾ ਕਿ ਇਹ ਨਸ਼ਿਆਂ ਦੇ ਰਿਗਾਰਡਿੰਗ ਜਦੋਂ ਅਪੀਲ ਕਰਦਾ ਤਾਂ ਕਾਫੀ ਲੋਕ ਭਾਵੁਕ ਹੋ ਕੇ ਇਸ ਬੱਚੇ ਨੂੰ ਮਿਲਣ ਲਈ ਵੀ ਕਹਿੰਦੇ ਆ ਤੇ ਡਰੱਗਸ ਵੀ ਛੱਡ ਰਹੇ ਆ। ਤੇ ਇਸ ਕਰਕੇ ਮੈਂ ਇਸ 'ਚ ਫੈਮਿਲੀ ਦਾ ਬੜਾ ਵੱਡਾ ਰੋਲ ਆ, ਉਹਨਾਂ ਦੇ ਪੇਰੈਂਟਸ ਦਾ, ਜਿਹੜਾ ਇਹਨੂੰ ਜਿਹੜਾ ਹੈਗਾ ਉਹ ਪ੍ਰੋਤਸਾਹਿਤ ਕਰ ਰਹੇ ਆ, ਤੇ ਅਸੀਂ ਸਾਰੇ ਹੀ ਇਹਨੂੰ ਪ੍ਰੋਤਸਾਹਿਤ ਕਰਾਂਗੇ। ਇਹ ਸਾਡਾ ਇੱਕ ਤਰ੍ਹਾਂ ਦਾ ਬ੍ਰਾਂਡ ਐਂਬੈਸਡਰ ਹੈਗਾ ਤੇ ਸਾਨੂੰ ਬੜਾ ਪ੍ਰਾਊਡ ਹੈ ਕਿ ਇਹ ਫ਼ਾਜ਼ਿਲਕਾ ਅਬੋਹਰ ਦਾ ਰਹਿਣ ਵਾਲਾ ਹੈਗਾ।
ਕੋਈ ਹੋਰ ਵੀ ਬੱਚਾ ਅਗਰ ਇਸ ਤਰ੍ਹਾਂ ਕਰਦਾ ਤਾਂ ਉਸ ਨੂੰ ਵੀ ਜਿਹੜਾ ਸਨਮਾਨਿਤ ਕੀਤਾ ਜਾਏਗਾ, ਕਿਉਂਕਿ ਕਿਤੇ ਨਾ ਕਿਤੇ ਦੇਖ ਕੇ ਹੌਸਲਾ ਜ਼ਰੂਰ ਵੱਧਦਾ ਬੱਚਿਆਂ ਦਾ।
ਬਿਲਕੁਲ, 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 ਬਿਲਕੁਲ। ਇਹ ਤਾਂ ਦੇਖੋ, ਅੱਜ ਇਸ ਬੱਚੇ ਨੇ ਸ਼ੁਰੂਆਤ ਕੀਤੀ ਹੈ ਤੇ ਕੱਲ੍ਹ ਹੋਊਗਾ ਤਾਂ ਉਹਨੂੰ ਵੀ ਅਸੀਂ ਉਨਾ ਹੀ ਪ੍ਰੋਤਸਾਹਨ ਕਰਾਂਗੇ ਤਾਂ ਕਿ ਅੱਗੇ ਤੋਂ ਅੱਗੇ ਸਾਡੀ ਜਿਹੜੀ ਹੈਗੀ ਹੈ ਚੇਨ ਬਣ ਜਾਏ।
नाम है बेटा आपका?
मोहब्बत।
कहाँ के रहने वाले हो?
पंजाब का।
कैसे दिल में आया कि पैदल दौड़ के जाना है और वो भी अयोध्या तक?
मैं नशे के खिलाफ।
कितने दिन में पहुंचे थे वहाँ पे?
2 महीने।
तो कोई रास्ते में तकलीफ तो नहीं हुई, कोई पैरों में छाले?
नहीं।
तो अब कहाँ दौड़ लगा के जाना है?
अब देखेंगे।
अभी देखोगे। ਤਾਂ ਕਿਵੇਂ ਪ੍ਰੇਰਨਾ ਕਿਵੇਂ ਮਿਲੀ ਜਿਹੜੀ ਇੰਨੀ ਲੰਬੀ ਦੌੜ ਦੇ ਵਿੱਚ? ਕੋਈ ਘਰਦਿਆਂ ਦਾ ਸਾਥ ਰਿਹਾ ਜਾਂ ਕਿਵੇਂ, ਕਿਸ ਤਰ੍ਹਾਂ ਜਿਹੜੀ ਆਪਣੀ ਜਿਹੜੀ ਸਫ਼ਰ ਵੀ ਪੂਰਾ ਕੀਤਾ ਤੁਸੀਂ?
मैं नशे के खिलाफ, नशे के खिलाफ।
ਮੇਰਾ ਨਾਮ ਰਿੰਕੂ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਕਿੱਲਿਆਂ ਵਾਲੀ ਪਿੰਡ ਹੈ ਜੀ, ਅਬੋਹਰ ਦੇ ਲਾਗੇ।
ਅੱਜ ਕਿਵੇਂ ਮਿਲਣ ਆਏ ਸੀ ਸਰ ਇੱਥੇ ਬੱਚੇ ਨੂੰ?
ਅੱਜ ਡੀਸੀ ਮੈਡਮ ਨੇ ਆਪਣੇ ਬੱਚੇ ਨੂੰ ਸਨਮਾਨਿਤ ਕੀਤਾ ਸੀ। ਇਹ ਅਬੋਹਰ ਤੋਂ ਅਯੋਧਿਆ ਰਾਮ ਮੰਦਰ ਤੱਕ ਦੌੜ ਲਾਈ ਸੀ ਇਹਨੇ 1100 ਕਿਲੋਮੀਟਰ, 1150 ਕਿਲੋਮੀਟਰ ਜੀ।
ਕਿੰਨੇ ਦਿਨਾਂ ਦੇ ਵਿੱਚ, ਕਦੋਂ ਇਹ ਚੱਲਿਆ ਸੀ ਤੇ ਕਦੋਂ ਇਹ ਪਹੁੰਚਿਆ ਉੱਥੇ?
ਇਹ 14 ਨਵੰਬਰ ਨੂੰ ਚੱਲਿਆ ਸੀ, ਪਰ ਰਾਸਤੇ 'ਚ ਇਹ ਅਪੀਲ ਨਸ਼ੇ ਦੇ ਖਿਲਾਫ ਸਾਰੇ ਜਾਗਰੂਕ ਕਰਦਾ ਕਰਦਾ ਤੇ 1 ਮਹੀਨਾ ਤੇ 25 ਦਿਨਾਂ 'ਚ ਪਹੁੰਚਿਆ ਸੀ ਅਯੋਧਿਆ ਰਾਮ ਮੰਦਰ ਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ ਹੋਰ ਵੀ ਲੋਕਾਂ ਨੂੰ?
ਇਹ ਮੈਸੇਜ ਇਹੀ ਹੈ ਕਿ ਵੀ ਆਪਣੇ ਪੰਜਾਬ 'ਚ ਨਸ਼ਾ ਬਹੁਤ ਹੈ ਤੇ ਆਪਣੇ ਵੀ ਇਹ ਬੱਚੇ ਨੂੰ ਦੇਖ ਕੇ ਨਸ਼ਾ ਸਾਰੇ ਛੱਡ ਦੇਣਾ ਚਾਹੀਦਾ ਅਤੇ ਸਾਨੂੰ ਬਹੁਤ ਖੁਸ਼ੀ ਹੋਊਗੀ। ਤੇ ਆਪਾਂ 11 ਤਰੀਕ ਨੂੰ ਪਿੰਡ ਵੀ ਪ੍ਰੋਗਰਾਮ ਰੱਖਿਆ ਹੈ ਨਸ਼ੇ ਦੇ ਖਿਲਾਫ। ਜਿੰਨੀ ਸੰਖਿਆ ਸਾਰੇ ਵੀਡੀਓ ਦੇਖ ਰਹੇ ਹੈ, ਨਾਲੇ ਸ਼ੇਅਰ ਕਰੋ ਤੇ ਉੱਥੇ ਬੱਚੇ ਦਾ ਹੌਸਲਾ ਵਧਾਓ ਜੀ, ਪਹੁੰਚੋ ਜੀ।
ਤਾਂ ਇੱਕ ਕੁਝ ਇਹ ਵੀ ਦੱਸਿਆ ਗਿਆ ਜੀ ਇਹਨਾਂ ਨੂੰ ਜਿਹੜਾ ਯੋਗੀ ਜੀ ਵੀ ਮਿਲਣ ਦੇ ਲਈ ਉੱਥੇ ਪਹੁੰਚੇ ਸੀ।
ਹਾਂਜੀ, ਯੋਗੀ ਜੀ 11 ਜਨਵਰੀ ਨੂੰ ਪਹੁੰਚੇ ਸੀਗੇ ਜੀ, ਯੋਗੀ ਜੀ ਸਨਮਾਨਿਤ ਕੀਤਾ ਸੀ ਬੱਚੇ ਨੂੰ ਜੀ।
ਤਾਂ ਹੁਣ ਵੀ ਕਿਹਦੇ ਕਿਹਦੇ ਵੱਲੋਂ ਸਨਮਾਨ ਕੀਤਾ ਗਿਆ ਜੀ ਤੁਹਾਡਾ?
ਇਹ ਸਾਰੇ ਬਹੁਤ ਵੱਡੇ ਵੱਡੇ ਅਫਸਰਾਂ ਵੱਲੋਂ ਤੇ ਸਾਰੇ ਆਪਣੇ ਨੇਤਾ ਵੱਲੋਂ ਸਾਰੇ ਸਨਮਾਨਿਤ ਬੱਚੇ ਨੂੰ ਕਰ ਰਹੇ ਜੀ।
ਅੱਜ ਕਿਹਨਾਂ ਵੱਲੋਂ ਕੀਤਾ?
ਅੱਜ ਡੀਸੀ ਮੈਡਮ ਵੱਲੋਂ ਕੀਤਾ ਜੀ, ਐਸਐਸਪੀ ਤੇ ਡੀਸੀ ਫ਼ਾਜ਼ਿਲਕਾ ਜੀ।